ਪਰ ਜਿਹੜਾ ਅੱਜ ਕੱਲ ਮੈਂ ਸੁਣ ਰਿਹਾ, ਘਬਰਾਹਟ ਦੇਖ ਰਿਹਾ, ਹੁਣ ਤਾਂ ਸਿੱਧਾ ਹੀ ਇੱਕ ਧਰਮ ਤੇ ਹਮਲਾ ਕਰਨ ਲੱਗ ਗਏ। ਜਿਹੜੀ ਬੀਜੇਪੀ ਹੈ ਤੇ ਜਿਹੜੀਆਂ ਨੈਸ਼ਨਲ ਪਾਰਟੀਆਂ, ਸਹੀ ਮਾਇਨੇ ਤੇ ਉਹ ਇਲੈਕਸ਼ਨ ਵੋਟਾਂ ਲੈਣ ਵਾਸਤੇ ਲੜਦੀਆਂ, ਜਿੱਤਣ ਵਾਸਤੇ ਲੜਦੀਆਂ, ਦੇਸ਼ ਵਾਸਤੇ ਨਹੀਂ ਲੜਦੀਆਂ, ਦੇਸ਼ ਦੀ ਯੂਨਿਟੀ ਵਾਸਤੇ ਨਹੀਂ ਲੜਦੀਆਂ। ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਇੱਕ ਧਰਮ ਨੂੰ ਦੂਜੇ ਨਾਲ ਲੜਾ ਦਿਓ, ਉਹਨਾਂ ਨੂੰ ਤਾਂ ਇਕੱਲਾ ਹੈ ਕਿ ਵੋਟ ਸਾਡੇ ਕੋਲੇ ਆ ਜੇ। ਹੁਣ ਪ੍ਰਧਾਨ ਮੰਤਰੀ ਕਹਿਣ ਲੱਗ ਗਿਆ ਕਿ ਜੇ ਤੁਸੀਂ ਦੂਜਿਆਂ ਨੂੰ ਵੋਟਾਂ ਪਾਉਂਗੇ, ਬੀਜੇਪੀ ਨੂੰ ਨਹੀਂ ਵੋਟਾਂ ਪਾਉਂਗੇ, ਤੁਹਾਡੇ ਮੰਗਲ ਸੂਤਰ ਖੋਹ ਲੈਣਗੇ। ਯਾਰ, 70 ਸਾਲ ਹੋ ਗਏ, ਉਹ ਹਲੇ ਤੱਕ ਨਹੀਂ ਖੋਏ ਤੇ ਹੁਣ ਕਿੱਥੋਂ ਖੋਹ ਲੈਣਗੇ? ਹੁਣ ਕਹਿਣ ਲੱਗੇ ਕਿ ਜੇ ਤੁਸੀਂ ਮੈਨੂੰ 400 ਨਾ ਦਿੱਤਾ ਸੀਟਾਂ, ਰਾਮ ਮੰਦਰ ਜੀ ਨੂੰ, ਮੰਦਰ ਪਵਿੱਤਰ ਸਥਾਨ ਆ, ਉਹਨੂੰ ਢਾਹ ਦੇਣਗੇ। ਇਹ ਜੀ ਗੱਲ ਪ੍ਰਧਾਨ ਮੰਤਰੀ ਬੋਲਣ? ਮੈਨੂੰ ਲੱਗਦਾ ਅਗਲੀ ਵਾਰੀ ਖਾਲਸਾ ਜੀ ਤੁਹਾਡੀ ਹੈ। ਮੈਨੂੰ ਲੱਗਦਾ ਉਹਨਾਂ ਨੇ ਆਉਣਾ ਹੁਣ 23 ਤਰੀਕ ਤੋਂ ਬਾਅਦ ਇੱਥੇ ਹੀ ਆਪਣੇ ਪੰਜਾਬ 'ਚ। ਦੇਸ਼ ਸਾਰਿਆਂ ਦਾ ਹੈ, ਭਾਵੇਂ ਕਿਸੇ ਧਰਮ ਦੀ 1% ਆਬਾਦੀ ਹੈ, ਭਾਵੇਂ ਕਿਸੇ ਧਰਮ ਦੀ 5% ਆਬਾਦੀ ਹੈ, 17% ਆਬਾਦੀ ਹੈ ਜਾਂ 70% ਆਬਾਦੀ ਹੈ। ਸਭ ਤੋਂ ਵੱਧ ਦੇਸ਼ ਵਿੱਚ ਕੁਰਬਾਨੀਆਂ ਕਰਨ ਵਾਲੇ ਤੁਸੀਂ ਹੋ। ਦੇਸ਼ ਆਜ਼ਾਦ ਹੋਇਆ, ਤੁਸੀਂ ਇਤਿਹਾਸ ਦੇ ਪੜ੍ਹ ਲਓ, ਕਾਲਾ ਪਾਣੀ ਜਿਹੜੇ ਰੱਖੇ ਗਏ ਸੀ ਅੰਗਰੇਜ਼ਾਂ ਨੇ ਕੈਦੀ, 90% ਆਪਣੇ ਸਿੱਖ ਸੀ। ਆ ਫਾਂਸੀ ਚੜਾਏ ਗਏ, 85% ਤੋਂ ਵੱਧ ਆਪਣੇ ਖਾਲਸਾ ਪੰਥ ਦੇ ਸੂਰਮੇ ਸੀ। ਦੇਸ਼ ਵੰਡਿਆ ਗਿਆ, ਆਪਣੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਕਤਲ ਕੀਤਾ ਗਿਆ। ਜਦੋਂ ਵੀ ਜੰਗਾਂ ਲੜਦੀਆਂ, ਬੰਬ ਆਪਣੇ ਤੇ ਸਿੱਟੇ ਜਾਂਦੇ ਆ। ਤੇ ਫਿਰ ਆਪਣੇ ਸੂਬੇ ਨਾਲ ਵਿਤਕਰਾ, ਆਪਣੇ ਲੋਕਾਂ ਨਾਲ ਵਿਤਕਰਾ। ਮੈਂ ਪੁੱਛਣਾ ਚਾਹਣਾ, ਕੱਲਾ ਪੰਜਾਬ ਹੈ ਸੂਬਾ ਜਿਹਦਾ ਕੋਈ ਕੈਪੀਟਲ ਨਹੀਂ ਹੈ, ਰਾਜਧਾਨੀ ਨਹੀਂ ਹੈ। ਹੁਣ ਮੈਂ ਵਿਤਕਰਾ ਦੱਸਦਾ ਕਿਵੇਂ ਦਿੱਲੀ ਦੀਆਂ ਪਾਰਟੀਆਂ ਵਿਤਕਰਾ ਕਰਦੀਆਂ। ਸ਼ਾਇਦ ਮੈਨੂੰ ਲੱਗਦਾ 90% ਲੋਕਾਂ ਨੂੰ ਪਤਾ ਨਹੀਂ ਕਿ ਦੁਨੀਆ ਦਾ ਕਾਨੂੰਨ ਹੈ, ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਵਗਦੇ ਆ, ਸਾਰਾ ਪਾਣੀ ਦਾ ਹੱਕ ਉਹਨਾਂ ਦਰਿਆਵਾਂ ਦਾ ਉਸੇ ਹੀ ਸੂਬੇ ਦਾ ਹੈ, ਹੋਰ ਕਿਤੇ ਸੂਬੇ ਦਾ ਨਹੀਂ ਹੈ। ਆਪਣੇ ਵਿੱਚੋਂ ਦਰਿਆ ਟੱਪਦੇ ਆ, ਪਰ ਜਦੋਂ ਕਾਂਗਰਸ ਦੀ ਸੈਂਟਰ ਦੀ ਸਰਕਾਰ ਬਣੀ ਪਹਿਲੇ 40-50 ਸਾਲ ਪਹਿਲੇ, ਉਹਨਾਂ ਨੇ ਹਰਿਆਣੇ ਦੇ ਰਾਜਸਥਾਨ ਦੇ ਲੋਕਾਂ ਨੂੰ ਖੁਸ਼ ਕਰਨਾ ਸੀ। ਕੀ ਕੀਤਾ? ਸੈਂਟਰ 'ਚ ਵੀ ਉਦੋਂ ਕਾਂਗਰਸ ਦਾ ਰਾਜ ਸੀ ਤੇ ਪੰਜਾਬ 'ਚ ਵੀ ਕਾਂਗਰਸ ਦਾ ਰਾਜ ਸੀ। ਜਿੰਨਾ ਦਰਿਆਵਾਂ ਦਾ ਪਾਣੀ ਹੈ, ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ। ਦੇਖੋ, ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ। ਉਹਦੇ ਬਾਅਦ ਫਿਰ ਤੋਂ ਧੱਕਾ ਕੀਤਾ ਇਹਨਾਂ ਨੇ ਤੇ ਪੰਜਾਬ ਦਾ ਜਿਹੜਾ ਅੱਧਾ ਬਚਿਆ ਸੀ, ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਅੱਜ ਜਿਹੜਾ ਆਪਣੇ ਕੋਲੇ ਪਾਣੀ ਹੈ, ਜਿਹੜੇ ਦਰਿਆ ਵਗਦੇ ਹੈ, 25% ਆਪਣੇ ਕੋਲੇ ਹੈ, 25%, 75 ਦੂਜੇ ਸੂਬਿਆਂ ਕੋਲੇ ਜਾਂਦਾ ਹੈ। ਆਪਾਂ ਨੂੰ ਮਜਬੂਰਨ ਹੁਣ ਟਿਊਬਵੈੱਲ ਲਾਉਣੇ ਪੈਂਦੇ ਐ। ਆਪਣਾ ਪਾਣੀ ਹਜ਼ਾਰ ਹਜ਼ਾਰ ਫੁੱਟ ਤੇ ਚਲਾ ਗਿਆ। ਹੋਊਗਾ ਕੀ ਕਿ ਆਪਾਂ ਵੀ ਰਾਜਸਥਾਨ ਬਣ ਜਾਂਗੇ 15-20 ਸਾਲਾਂ ਨੂੰ। ਆਹ ਫਰਕ ਹੈ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦਾ। ਆਹ ਤਾਂ ਅਕਾਲੀ ਦਲ ਹੈ ਜਿਹਨੇ ਲੜਾਈਆਂ ਲੜੀਆਂ, ਨਹੀਂ ਤਾਂ ਸਾਰਾ ਪਾਣੀ ਚਲੇ ਜਾਣਾ ਸੀ। ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ, ਜੇਲ੍ਹਾਂ 'ਚ ਵੀ ਗਏ ਹੈ, ਮੋਰਚਿਆਂ 'ਚ ਵੀ ਗਏ ਹੈ, ਡਾਂਗਾਂ ਵੀ ਖਾਧੀਆਂ। ਆ ਖਾਲਸਾ ਜੀ ਤੁਹਾਡੀ ਕੌਮ ਦੀ ਫੌਜ ਹੈ। ਹੁਣ ਜਿਹੜੇ ਸੂਬੇ ਦੀ ਫੌਜ ਤਕੜੀ ਹੋਏ, ਉਸ ਸੂਬੇ ਨੂੰ ਕੋਈ ਤੰਗ ਨਹੀਂ ਕਰ ਸਕਦਾ। ਪਰ ਤੁਸੀਂ ਦੇਖਿਆ, ਤੁਸੀਂ ਕਮਜ਼ੋਰ ਕਰਤਾ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਇੰਨਾ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲਾਂ ਚ ਆ ਗਏ, ਜਿਹੜਾ ਆਉਂਦਾ ਝੂਠ ਬੋਲ ਲੈਂਦਾ, ਤੁਸੀਂ ਉਹਨਾਂ ਦੇ ਅੱਖਾਂ 'ਚ ਲੱਗ, ਗੱਲਾਂ 'ਚ ਲੱਗ ਜਾਂਦੇ ਹੋ ਤੇ ਨੁਕਸਾਨ ਹੀ ਆਪਾਂ ਆਪਣਾ ਕਰਾ ਦਿੰਦੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਸਭ ਤੋਂ ਵੱਡਾ ਨੁਕਸਾਨ ਆਪਣੇ ਕੌਮ ਦਾ ਕੀਤਾ ਹੈ, ਪਰ ਆਪਾਂ ਹਟਦੇ ਨਹੀਂ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ। ਹੁਣ 1 ਜੂਨ ਹੈ, ਵੋਟਾਂ ਪੈਣੀਆਂ, ਪਰ ਕਿਤੇ ਯਾਦ ਕਰੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ। ਉਹੀ ਦਿਨ 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਪਰ ਦੁੱਖ ਲੱਗਦਾ ਹੈ ਜਦੋਂ ਫਿਰ ਵੀ ਆਪਾਂ ਕਾਂਗਰਸ ਨੂੰ ਵੋਟਾਂ ਪਾ ਦਿੰਦੇ ਹਾਂ। ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ। ਉਹਦੇ ਬਾਅਦ ਪਹਿਲੀ ਉਹ ਜੂਨ ਦਾ ਮਹੀਨਾ 40 ਸਾਲ ਪਹਿਲੇ ਯਾਦ ਕਰੋ, ਜਦੋਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਦਿੱਲੀ ਕਤਲ ਕਰਤਾ ਸੀ, ਹਲੇ ਤੱਕ ਇਨਸਾਫ ਨਹੀਂ ਦੇਣ ਦਿੱਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ, ਤੇ ਫਿਰ ਵੀ ਆਪਾਂ ਉਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ। ਫਿਰ ਆਪਣੀ ਕੌਮ ਜਿਹੜੀ ਕਹੀ ਜਾਂਦੀ ਸੀ ਬਹਾਦਰ ਕੌਮ, ਫਿਰ ਉਹ ਕਿੱਧਰ ਗਈ ਬਹਾਦਰੀ? ਹੁਣ ਜਿਵੇਂ ਡਿੰਪੀ ਜੀ ਨੇ ਜ਼ਿਕਰ ਕੀਤਾ, ਮੈਂ ਸੁਣ ਰਿਹਾ ਸੀ ਭਾਸ਼ਣ, ਤੁਹਾਨੂੰ ਆ ਜਿਹੜਾ ਇਲਾਕਾ ਨਾ, ਜਿਹੜੇ ਬਜ਼ੁਰਗ ਬੈਠੇ ਆ, ਇੱਥੇ ਟਿੱਬੇ ਹੁੰਦੇ ਸੀ। ਜਿਹੜੇ ਪੁਰਾਣੇ ਬਜ਼ੁਰਗ ਆ ਨਾ, ਇੱਥੇ ਟਿੱਬੇ ਹੁੰਦੇ ਸੀ, ਕੋਈ ਖੇਤੀ ਨਹੀਂ ਹੁੰਦੀ। ਆ ਜਿਹੜੀਆਂ ਬੜੀਆਂ ਕੋਠੀਆਂ ਪਾਈਆਂ, ਘਰ ਪਾਏ ਆ, 30 ਸਾਲ ਪਹਿਲੇ ਜੇ ਬਾਪੂ badal ਨੇ ਆ ਕਸੀਆਂ ਬਣਾਈ ਕੱਢੀਆਂ, ਉਹਨੇ ਨਹਿਰਾਂ ਕੱਢੀਆਂ, ਕਸੀਆਂ ਕੱਢੀਆਂ, ਤੁਹਾਨੂੰ ਪੱਕੇ ਖਾਲੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਕੀਤਾ, ਟਿਊਬਵੈਲ ਕਨੈਕਸ਼ਨ ਜਿੰਨੇ ਮਿਲਿਆ ਤੁਹਾਨੂੰ ਕੱਲੇ ਇੱਕ ਇਨਸਾਨ ਨੇ ਦਿੱਤੇ, ਸਰਦਾਰ ਪ੍ਰਕਾਸ਼ ਸਿੰਘ badal ਨੇ। ਉਹਦੇ ਚ ਮੁਫਤ ਬਿਜਲੀ ਵੀ badal ਸਾਹਿਬ ਨੇ ਦਿੱਤੀ, ਆ ਮੰਡੀਆਂ ਵੀ ਸਾਰੀਆਂ badal ਸਾਹਿਬ ਨੇ ਬਣਾਈਆਂ। ਤੇ ਤੁਸੀਂ ਦੱਸੋ ਕਿੰਨੀ ਵਾਰ ਤੁਸੀਂ akalidal ਨੂੰ ਜਿਤਾਇਆ ਇੱਥੋਂ? ਲਗਾਤਾਰ ਕਾਂਗਰਸ ਨੂੰ ਤੁਸੀਂ ਜਿਤਾਉਂਦੇ ਰਹਿੰਦੇ ਹੋ। ਡਿੰਪੀ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਹੈ, ਹਰ ਵਾਰ ਹਰਾ ਦਿੰਦੇ ਹੋ। ਫਿਰ ਬੇਇਨਸਾਫੀ ਨਹੀਂ ਹੈ? ਕੰਮ ਕੋਈ ਕਰੇ, ਸੇਵਾ ਕੋਈ ਕਰੇ, ਆਪਾਂ ਤਾਂ ਗੱਲਾਂ 'ਚ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਚੰਗੀ ਸਰਕਾਰ ਚਾਹੀਦੀ ਹੈ। ਆਪਾਂ ਤਾਂ ਆਪਣਾ ਪੈਰ ਵੱਢਦੇ ਆ। ਜਿਹੜੇ ਕੰਮ ਕਰਦੇ ਆ akalidal, ਉਹਨੂੰ ਤਾਂ ਜਮਾਂ ਖੂੰਜੇ 'ਚ ਲਾ ਕੇ ਰੱਖਤਾ। ਹੁਣ ਤੁਸੀਂ ਦੱਸੋ, ਗਰੀਬ ਜਨਤਾ ਬੈਠੀ ਹੈ, ਆਟਾ ਦਾਲ ਦੇਣ ਵਾਲੇ ਕਾ badal ਸਾਹਿਬ, ਸ਼ਗਨ ਦੇਣ ਵਾਲੇ badal ਸਾਹਿਬ, ਪੈਨਸ਼ਨ ਦੇਣ ਵਾਲੇ badal ਸਾਹਿਬ, 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲੇ badal ਸਾਹਿਬ। 200 ਯੂਨਿਟ ਕੀ, ਤੁਸੀਂ ਤਾਂ ਸਾਰਿਆਂ ਨੇ ਏਸੀ ਲਾਏ ਸੀ, ਕੋਈ ਬਿੱਲ ਭਰਦਾ ਹੀ ਨਹੀਂ ਹੁੰਦਾ ਸੀ, ਹੈ ਕੋਈ ਪੁੱਛਦਾ ਸੀ, ਤੁਹਾਡਾ ਰਾਜ ਸੀ। ਹੁਣ ਐ ਜੇ ਤੁਸੀਂ ਫਿਰ ਵੀ ਆਪਾਂ ਜਦੋਂ ਵੋਟਾਂ ਦਾ ਟਾਈਮ ਆਊਗਾ, ਹਾਂਜੀ ਕਾਂਗਰਸ ਨੂੰ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਨੁਕਸਾਨ ਆਪਣਾ ਕਰੀ ਜਾਂਦੇ ਆ। ਸਾਡਾ ਕੋਈ ਵਿਗੜਨਾ ਨਹੀਂ, ਵਿਗੜ ਆਪਣਾ ਜਾਣਾ ਹੈ। ਹੁਣ 10 ਸਾਲ ਦੇਖ ਲਓ, badal ਸਾਹਿਬ ਮੁੱਖ ਮੰਤਰੀ ਸੀ 10 ਸਾਲ, ਉਹ 10 ਸਾਲਾਂ ਥਰਮਲ ਪਲਾਂਟ ਬਣ ਗਏ, ਆ 4 ਤੇ 6 ਲੇਨ ਦੇ ਹਾਈਵੇ ਬਣ ਗਏ। ਗਿੱਦੜਬਹੇ ਤੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਚੰਡੀਗੜ੍ਹ ਜਾਣਾ, ਇੱਥੋਂ ਜਲੰਧਰ ਜਾਣਾ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਤੀਆਂ। ਪਹਿਲੇ ਕਿੰਨੇ ਰੇਲਵੇ ਫਾਟਕ ਤੁਹਾਨੂੰ ਮਿਲਦੇ ਹੁੰਦੇ ਸੀ, ਅੱਜ ਸਾਰਿਆਂ ਉੱਤੇ ਫਲਾਈਓਵਰ ਹੈ। ਆਹ ਤੁਹਾਡੇ ਪੱਖੇ ਚੱਲਦੇ ਹੁੰਦੇ ਸੀ, ਤੁਸੀਂ ਜਦੋਂ ਰੈਲੀਆਂ ਤੇ ਆਉਂਦੇ ਨਾ, ਨਾਲ ਅਖਬਾਰ, ਸਵੇਰ ਦਾ ਅਖਬਾਰ ਪੜ੍ਹ ਲੈਂਦੇ ਸੀ, ਨਾਲੇ ਚੱਕ ਲੈਂਦੇ ਸੀ, ਪੂਰਾ ਦਿਨ ਉਹ ਅਖਬਾਰ ਨੂੰ ਐਂ ਕਰਦੇ ਰਹਿੰਦੇ ਸੀ। ਘਰੇ ਵੀ ਮੈਨੂੰ ਹਲੇ ਵੀ ਯਾਦ ਆ, badal ਪਿੰਡ ਉਹ ਵੱਡਾ ਕੱਪੜੇ ਦਾ ਪੱਖਾ ਜਿਹਾ ਹੁੰਦਾ ਸੀ, ਉਹ ਰੱਸੀ ਜਿਹੀ ਬੰਨ੍ਹੀ ਹੁੰਦੀ ਸੀ, ਉਹ ਐਂ ਕਰਕੇ 6 ਘੰਟੇ ਘਰ ਵਾਲਾ ਸੌਂਦਾ ਸੀ, 6 ਘੰਟੇ ਘਰ ਵਾਲੀ ਸੌਂਦੀ ਸੀ ਰਾਤ ਨੂੰ। ਉੱਥੇ ਹੁਣ ਏਸੀ ਲੱਗੇ, ਕੂਲਰ ਲੱਗੇ ਆ, 24 ਘੰਟੇ ਲਿਆਉਣ ਵਾਲਾ ਬਿਜਲੀ badal ਸਾਹਿਬ ਹੈ, ਬਾਪੂ badal ਹੈ। ਨਾਲੇ ਗਿੱਦੜਬਹੇ ਵਾਲਿਓ, ਤੁਹਾਡੇ ਤੇ ਕਹਾਵਤ ਬਣੀ ਸੀ, ਪੁਲਾਂ ਉੱਤੋਂ ਪਾਣੀ ਟਪਾਤਾ, ਬਣੀ ਸੀ ਕਿ ਨਹੀਂ? ਪਰ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਜਿਹਨੇ ਜ਼ਿੰਦਗੀ 'ਚ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਿਆ, ਉਹ ਗੁਟਕਾ ਸਾਹਿਬ ਦੀ ਸਹੁੰ ਖਾ ਲੈਂਦਾ, ਬਸ ਸਮਝਦਾ ਯਾਰ ਇਹ ਤੋਂ ਵੱਡਾ ਕੋਈ ਸਿੱਖ ਹੈ ਨਹੀਂ। ਤੇ ਲੈ ਲਿਆ 5 ਸਾਲ ਸਵਾਦ। ਤੇ ਉਹਦੇ ਬਾਅਦ ਕੰਧਾਂ ਤੇ ਲਿਖਤਾ ਕਿ ਇੱਕ ਮੌਕਾ ਝਾੜੂ ਨੂੰ ਦੇ ਦਿਓ, ਸਾਰੇ ਹੀ ਝਾੜੂ ਮਗਰ। ਐ ਹੀ ਨਹੀਂ ਪਤਾ ਐਮਐਲਏ ਕੌਣ ਹੈ ਲੋਕਾਂ ਨੂੰ, ਐਮਐਲਏ ਨੂੰ ਤਾਂ ਪਤਾ ਹੀ ਨਹੀਂ ਕਿਹਨੂੰ ਵੋਟ ਪਾਈ ਹੈ। ਝਾੜੂ ਝਾੜੂ ਝਾੜੂ, ਕਿੱਧਰ ਗਿਆ ਝਾੜੂ ਹੁਣ? ਕੱਲੇ ਤੀਲਾ ਤੀਲਾ ਨਹੀਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਕੇ ਆਓ। ਹੁਣ ਆਪਾਂ ਝਾੜੂ ਨਹੀਂ ਰੱਖਣਾ, ਪੋਚੇ ਕਰਿਆ ਕਰੋ ਯਾਰ, ਪੋਚੇ ਬੀਬੀਆਂ ਨੂੰ ਕਹੋ। bhagwant mann ਯਾਰ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਕਿਸ? ਜਿੱਥੇ ਬਾਦਲ ਸਾਹਿਬ ਵਰਗੀ ਸ਼ਖਸੀਅਤਾਂ ਬੈਠੀਆਂ ਹੋਣ, ਜਿਹੜੀ ਕੁਰਸੀ ਦੇ ਦਫ਼ਤਰ 'ਚ ਉਹਦੇ ਹੋਣਾ bhagwant mann. ਮਤਲਬ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਹੈ ਜਿਹਦੇ ਪੱਗ ਹੁਣੀ ਬੰਨਣ ਲਾਇਆ, ਵਾਲ ਕੱਟੇ ਆ, ਦਾੜੀਆਂ, ਪਤਾ ਨਾ ਕਿਹੜਾ ਸ਼ੇਵ ਕਰਦਾ, ਕਿੱਥੋਂ ਲਿਆਉਂਦਾ, ਜ਼ੀਰੋ ਕੱਟ ਬਣਾਈ ਬੈਠਾ। ਪਹਿਲਾ ਮੁੱਖ ਮੰਤਰੀ ਹੈ। ਔਰ ਐਸਆਈ ਸਾਹਿਬ ਆ ਤੁਸੀਂ? ਹਾਂ ਯਾਰ, ਇੱਕ ਦੱਸਿਓ, ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ? ਕੋਈ ਟਰੈਕਟਰ ਕੀ ਕਰਦੇ ਹੋ, ਅੰਦਰ ਕਰ ਦਿੰਦੇ ਹੋ ਹੈ? ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਲਈ ਜਾਂਦਾ ਹੈ, ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ, ਉਹਨੂੰ ਫੜਦੇ ਨਹੀਂ। ਜਦੋਂ ਇੱਕ ਹੀ ਆਇਆ ਨਾ, ਮੂੰਹ 'ਚ ਪਾਇਓ ਮਸ਼ੀਨ ਜੀ ਉਹਦੇ। ਹੁਣ ਪਰਸੋਂ 4-5 ਦਿਨ ਪਹਿਲੇ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ, ਉਹ ਡਿੰਪੀ ਜੀ ਗਰਮੀ ਨਹੀਂ ਚੜੀ ਸੀ, ਉਹ ਸਵੇਰ ਦੁਪਹਿਰੇ ਜ਼ਿਆਦੀ ਪੀ ਲਈ ਸੀ। ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ, ਉਹ ਕਹਿੰਦੇ ਲੋਕੀ ਕਹਿੰਦੇ ਤੁਹਾਨੂੰ ਜਾਣਾ ਪੈਣਾ। ਉਹ ਚੜ ਗਿਆ ਗੱਡੀ 'ਚ ਉੱਤੇ, ਬੋਨਟ ਤੇ ਚੜ ਗਿਆ, ਭੰਗੜੇ ਪਾਉਣ ਲੱਗਿਆ, ਫਿਰ ਉਹ ਹਿੱਲਣ ਲੱਗ ਗਿਆ। ਫਿਰ ਉਹਨੇ ਕਿਹਾ ਪਾਣੀ ਲਿਆ, ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਚ ਪਾ ਦੀ। ਐ ਜੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ, ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ, ਡੱਕਾ ਤੋੜਿਆ ਨਹੀਂ। ਇੱਕ ਨੇ ਇੱਕ ਚੀਜ਼ ਨਹੀਂ ਦੇਣੀ ਇਹਨਾਂ ਨੂੰ, ਇਹਨੇ ਇੱਕ ਚੀਜ਼। ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਇੱਥੇ, ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਅਨਮੋਲ, ਉਹ ਜਿਹਾ ਹੀ ਉਹ ਹੈ। ਇਕੱਠੇ ਦਾਰੂ ਪੀਂਦੇ ਆ, ਇਕੱਠੇ ਸਾਰਾ ਕੰਮ ਕਰਦੇ ਆ, bhagwant mann ਦਾ ਡੁਪਲੀਕੇਟ ਹੈ। ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹੁੰਦੇ ਆ, ਫਿਰ ਸਾਡੇ ਵੀ ਹੱਥ ਖੜੇ ਹੈ ਯਾਰ। ਸੇਵਾ akalidal ਕਰੇ, ਤੁਹਾਡਾ ਸੰਘਰਸ਼ ਤੁਹਾਡਾ ਕਰੇ, ਐਸ਼ ਦੂਜੇ ਕਰਨ। ਲੀਡਰ ਇੱਕ ਰਾਤ 'ਚ ਨਹੀਂ ਬਣਦੇ। ਜੇ ਇੱਕ ਰਾਤ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ, ਭਗਵੰਤ ਵਾਂਗੂ ਹੋਊਗੀ। ਲੀਡਰ ਬਣਦੇ ਆ ਤਪੱਸਿਆ ਨਾਲ। ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ, ਲੀਡਰ ਬਣੇ ਆ ਜਿਵੇਂ ਬਾਦਲ ਸਾਹਿਬ ਬਣੇ। 70 ਸਾਲ akali dal ਦੀ ਸੇਵਾ ਕੀਤੀ, 70 ਸਾਲ।
16 ਸਾਲ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਹਰ ਇਲੈਕਸ਼ਨ ਲੜੇ, ਤੁਹਾਡਾ ਦਿਲ ਜਿੱਤਿਆ, ਤਾਈਓ ਪੰਜ ਵਾਰ ਮੁੱਖ ਮੰਤਰੀ ਬਣੇ। ਕਿੱਥੇ ਉਹ ਇਨਸਾਨ, ਕਿੱਥੇ ਐ ਜੇ ਨਲਾਇਕ ਆ। ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੇ, ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨਾ ਵਿਆਹ ਹੋ ਜੇ। ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ, ਅੱਧਿਆਂ ਨੇ ਤੇ ਕਰਾ ਲਏ ਹੁਣੀ। ਸੈਕੰਡ ਰਾਉਂਡ ਸ਼ੁਰੂ ਹੈ ਹੁਣ। ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ, ਦੇਖੋ, ਆਪਣੇ ਆਪਣੇ ਆ, ਚੰਗੇ ਆ, ਮਾੜੇ ਆ, ਤੁਹਾਡੇ ਆ, ਤੁਹਾਡੇ ਵਿੱਚ ਹੀ ਰਹਿਣਾ ਹੈ। akalidal ਪਾਰਟੀ ਤੁਹਾਡੀ ਹੈ। ਆ ਜਿਹੜੀ ਜੰਗ ਲੜ ਰਹੇ ਆ, ਸਹੀ ਮਾਇਨੇ ਤੇ ਇੱਕ ਪਾਸੇ ਤੁਹਾਡੀ ਫੌਜ ਹੈ akalidal, ਦੂਜੇ ਪਾਸੇ ਦਿੱਲੀ ਵਾਲੀਆਂ। ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਗੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ। ਦੇਖੋ, ਤੁਸੀਂ akalidal ਨੂੰ ਕਮਜ਼ੋਰ ਕਰਤਾ। ਖਾਲਸਾ ਜੀ, ਦੱਸਾਂ ਕਿੱਡਾ ਵੱਡਾ ਨੁਕਸਾਨ ਹੋਇਆ? ਆਰਐਸਐਸ ਨੇ ਜਦੋਂ ਦੇਖਿਆ akalidal ਤੇ ਜਮਾਂ ਹੀ ਪੰਜਾਬ ਥੱਲੇ ਲਾਤਾ, ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਆਰਐਸਐਸ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ। ਆਰਐਸਐਸ ਦੀ ਸਰਕਾਰ, ਦਿੱਲੀ ਵਾਲੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ, ਜਿੱਥੇ ਆਰਐਸਐਸ ਕਾਬਜ ਹੋ ਗਈ ਹੈ। ਹੁਣ ਤੁਸੀਂ ਚਾਹੋਗੇ ਕਿ ਹੁਣ ਆਰਐਸਐਸ ਹੀ ਤੁਹਾਡੀ ਦੱਸੇ ਕਿਵੇਂ ਅਰਦਾਸ ਕਰਨੀ ਹੈ? ਤੁਹਾਡੇ ਧਰਮ ਤੇ ਐਡਾ ਵੱਡਾ ਹਮਲਾ ਹੋ ਗਿਆ ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਫੌਜ ਕਮਜ਼ੋਰ ਕਰਤੀ। ਜਿਹੜੀਆਂ ਕੌਮਾਂ ਖਤਮ ਹੁੰਦੀਆਂ ਐਂ ਹੀ ਹੁੰਦੀਆਂ, ਜਦੋਂ ਆਪਣੇ ਹੀ ਲੋਕ ਵਿੱਚ ਪਛਾਣਦੇ ਨਹੀਂ, ਗੱਦਾਰੀ ਕਰਦੇ ਐ। ਹੁਣ ਦਾਦੂਵਾਲ ਹੈ, ਦਾਦੂਵਾਲ ਨੂੰ ਆਪਾਂ ਵੱਡਾ ਪੰਥ ਸਮਝਦੇ ਸੀ ਤੇ akalidal ਨੂੰ ਕਹਿੰਦੇ ਪੰਥ ਹੀ ਹੈ ਨਹੀਂ। ਦਾਦੂਵਾਲ ਦੇ ਆਖੇ ਲੱਗਦੇ ਸੀ, ਉਹ ਮੰਡ ਦੇ ਆਖੇ ਲੱਗਦੇ ਸੀ। ਭਾਈ ਮੋਹਕਮ ਸਿੰਘ, ਸਾਰੇ ਏਜੰਸੀਆਂ ਦੇ ਬੰਦੇ ਆ, ਆਈਬੀ ਦੇ ਬੰਦੇ ਆ, ਉਹ ਖੜਾ ਕਰਦੇ ਆ ਕੌਮ ਵਿੱਚ ਦੋ ਫਾੜ ਕਰਨ ਵਾਸਤੇ। ਆਪਾਂ ਗੱਲਾਂ ਚ ਆ ਜਾਂਦੇ ਆ। ਤੁਸੀਂ ਸਾਰੇ ਗਿੱਦੜਬਾਹੇ badal ਸਾਹਿਬ ਨੂੰ ਜਾਣਦੇ ਹੋ ਕਿ badal ਸਾਹਿਬ ਬੇਅਦਬੀ ਕਰਾ ਸਕਦੇ ਆ? ਪਰ ਨਹੀਂ ਜੀ, akalidal ਨੇ, ਸਰਕਾਰ ਨੇ ਬੇਅਦਬੀ ਕਰਾਤੀ। ਯਾਰ, badal ਸਾਹਿਬ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ, ਘਰੇ ਸਵੇਰੇ ਅਰਦਾਸ ਕਰਕੇ, ਮਹਾਰਾਜ ਦਾ ਪ੍ਰਕਾਸ਼ 24 ਘੰਟੇ ਹੈ ਉੱਥੇ ਘਰ ਚ ਹੈ, ਤੇ ਸੇਵਾ ਕਰਕੇ ਅਰਦਾਸ ਕਰਕੇ ਨਿਕਲਦੇ ਆ। ਉਹਨਾਂ ਨੂੰ ਤਾਂ ਕਹਿਤਾ ਤੁਸੀਂ ਦੋਸ਼ੀ ਹੋ। ਤੇ bhagwant mann ਵਰਗੇ ਤੇ ਕਾਂਗਰਸੀ ਜਿਨ੍ਹਾਂ ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਹਜ਼ਾਰਾਂ ਦਾ ਕਤਲ ਕੀਤਾ, ਉਹਨੂੰ ਕਹਿੰਦੇ ਜੀ ਆਹ ਬਹੁਤ ਵਧੀਆ ਬੰਦੇ ਆ। ਫਿਰ ਕੀ ਬੇਇਨਸਾਫੀ, ਕੀ ਇਨਸਾਫ ਹੈ?
ਇਸ ਕਰਕੇ ਜੇ ਤੁਸੀਂ ਵਾਪਸ ਖੁਸ਼ੀਆਂ ਚਾਹੁੰਦੇ ਹੋ, ਜੇ ਤੁਸੀਂ ਵਾਪਸ ਉਹ ਤਰੱਕੀ ਵਾਲਾ ਸਮਾਂ ਚਾਹੁੰਦੇ ਹੋ, ਵਾਪਸ ਇੱਥੇ ਨੌਜਵਾਨਾਂ ਨੂੰ ਵਾਪਸ ਇੱਥੇ ਇੰਡਸਟਰੀ ਲਵਾ ਕੇ ਜੌਬਸ ਦੇਣਾ ਚਾਹੁੰਦੇ ਹੋ, ਇੱਥੇ ਇਲਾਕੇ 'ਚ ਹਰ ਕਮੀ ਦੂਰ ਕਰਨਾ ਚਾਹੁੰਦੇ ਹੋ, ਤੇ ਤੁਹਾਡੇ ਕੋਲੇ ਚਾਰਾ ਨਹੀਂ ਹੈ ਅਕਾਲੀ ਦਲ ਦੇ ਬਗੈਰ। ਆ ਤੁਸੀਂ ਦੇਖ ਹੀ ਲਿਆ, ਤੁਹਾਡੇ ਤੇ ਮਤਲਬ ਮੋਘੇ ਮਾਘੇ ਸਾਰੇ ਉੱਚੇ ਹੋ ਗਏ, ਵਿਹਲੇ ਕਰਤੇ ਸਾਰੇ, ਹੁਣ ਪਾਣੀ ਨਹੀਂ ਆਉਂਦਾ। ਅੱਛਾ, ਇੱਕ ਹੋਰ ਗੱਲ ਕਹਿਣਾ ਚਾਹਣਾ, bhagwant mann ਨੇ, ਤੁਹਾਨੂੰ ਪਤਾ ਕੇਜਰੀਵਾਲ ਨੇ ਹੁਕਮ ਦੇਤਾ ਕਿ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਦੇਣਾ ਹੈ। ਅੱਜ ਤੁਹਾਨੂੰ ਬਹੁਤ ਵੱਡਾ ਗੱਲ ਦੱਸਣ ਲੱਗਿਆ ਆ, ਜਿਹੜਾ ਇਹਨਾਂ ਦੀ ਸਰਕਾਰ ਨੇ ਨਹਿਰੀ ਪਟਵਾਰੀ ਬਣਾਏ ਤੇ ਉਹਨਾਂ ਤੋਂ ਸਰਟੀਫਿਕੇਟ ਲੈ ਰਹੇ ਹੈ ਕਿ ਟਿੱਲਾਂ ਤੇ ਪਾਣੀ ਪੂਰਾ, ਸਾਡੇ ਕੋਲੇ ਵਾਧੂ ਪਾਣੀ ਹੈ। ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਸਸਪੈਂਡ ਕੀਤਾ ਹੈ, ਉਹਨਾਂ ਸੂਰਮਿਆਂ ਨੂੰ ਸਸਪੈਂਡ ਕੀਤਾ ਹੈ ਜਿਨ੍ਹਾਂ ਨੇ ਕਿਹਾ ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਸਾਡੇ ਟੇਲਾਂ ਤੇ ਪਾਣੀ ਪੂਰਾ ਜਾ ਰਿਹਾ ਹੈ, ਕਿਉਂਕਿ ਸੁਪਰੀਮ ਕੋਰਟ ਕਹਿਣਾ ਚਾਹੁੰਦੇ ਹੈ ਕਿ ਪਾਣੀ ਸਾਡੇ ਕੋਲ ਵਾਧੂ ਹੈ, ਤੁਸੀਂ ਹਰਿਆਣੇ ਨੂੰ ਦੇ ਸਕਦੇ ਹੋ। ਆਹ ਗੱਲ ਚੱਲ ਪਈ ਹੈ। ਤੋ ਇਸ ਕਰਕੇ ਜੇ ਤੁਸੀਂ ਜਿਹੜਾ ਥੋੜਾ ਮੋਟਾ ਪਾਣੀ ਵੀ ਤੁਸੀਂ ਆਪਣਾ ਦੇ ਦੋਗੇ ਤੇ ਫਿਰ ਇੱਥੇ ਰਹਿਣਾ ਬੜਾ ਔਖਾ ਹੋ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਦਾ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਪੰਜਾਬ ਤੋਂ ਬਾਹਰ। ਜਿਵੇਂ ਆ ਪਿਛਲੀ ਵਾਰ ਇਹਨਾਂ ਨੇ ਬਾਰਡਰ ਸੀਲ ਕੀਤਾ ਤੇ ਆਪਣੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਆਪਾਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਈਏ। ਕੋਈ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਸਾਰੀਆਂ ਹੀ ਵੋਟਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਆਪਾਂ ਕਾਮਯਾਬ ਕਰਾਓ, ਤਾਂ ਹੀ ਬਚੂਗਾ ਪੰਜਾਬ, ਤਾਂ ਹੀ ਖਾਲਸਾ ਜੀ ਤੁਸੀਂ ਬਚੋਗੇ, ਪੰਥ ਬਚੂਗਾ, ਕਿਉਂਕਿ ਤੁਹਾਡੀ ਫੌਜ ਨੂੰ ਤਗੜਾ ਹੋਣਾ ਬਹੁਤ ਜ਼ਰੂਰੀ ਹੈ। ਤੇ ਇਸ ਕਰਕੇ ਤੁਹਾਡੇ ਹਲਕੇ ਤੋਂ ਐਮਪੀ ਰਾਜਵਿੰਦਰ ਸਿੰਘ ਜਿਹੜੇ ਧਰਮਕੋਟ ਤੋਂ ਹੈ, ਪੁਰਾਣਾ ਪੁਰਾਣਾ ਟਕਸਾਲੀ ਪਰਿਵਾਰ ਹੈ, ਤੇ ਮੈਂ ਡਿੰਪੀ ਜੀ ਤੁਹਾਨੂੰ ਵਧਾਈ ਦੇਣਾ ਚਾਹਣਾ, ਬੜੀ ਮਿਹਨਤ ਕਰ ਰਹੇ ਹੈ, ਮੇਰਾ ਤਾਂ ਭਰਾ ਹੀ ਹੈ, ਤੇ ਮੈਂ ਦੇਖਿਆ ਤੁਸੀਂ ਅੱਜ ਦਾ ਇਕੱਠ, ਤੁਹਾਨੂੰ ਵਧਾਈ ਦਿੰਦਾ, ਤੁਹਾਡੀ ਟੀਮ ਨੂੰ ਵਧਾਈ ਦਿੰਦਾ, ਤੁਸੀਂ ਜਿਹੋ ਜਿਹਾ ਮਾਹੌਲ ਬਣਾਤਾ। ਅੱਜ ਤੋਂ ਮੈਂ ਫਰੀਦਕੋਟ ਪਾਰਲੀਮੈਂਟ ਦੀ ਰੈਲੀਆਂ ਸ਼ੁਰੂ ਹੈ, ਪਹਿਲੀ ਬੋਹਣੀ ਤੁਸੀਂ ਐ ਜੀ ਕਰਤੀ। ਤੇ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਪੰਜਾਬ ਵਿੱਚ ਬਹੁਤ ਬਦਲਾਅ ਚੱਲ ਰਿਹਾ, ਆਮ ਆਦਮੀ ਪਾਰਟੀ ਵਾਲਾ ਨਹੀਂ, ਅਕਾਲੀ ਦਲ ਦੇ ਨਾਲ ਲੋਕੀ ਸਮਝ ਗਏ ਹੈ ਕਿ ਅਕਾਲੀ ਦਲ ਹੀ ਆਪਣੀ ਪਾਰਟੀ ਹੈ। ਬੜੀਆਂ ਹੋਰ ਤਾਕਤਾਂ ਲੱਗੀਆਂ ਜਿਹੜਾ ਕੋਈ ਹੋਰ ਬੰਦੇ ਨੂੰ ਖੜਾ ਕਰਕੇ ਤੁਹਾਡੀ ਪੰਥਕ ਵੋਟ ਨੂੰ ਤੋੜਨਾ ਚਾਹੁੰਦੇ ਐ। ਉਹ ਸਾਜ਼ਿਸ਼ ਏਜੰਸੀਆਂ ਦੀ ਹੈ, ਉਹ ਸਾਜ਼ਿਸ਼ ਸਮਝ ਲਓ, ਜੇ ਹਲੇ ਨਾ ਸਮਝੇ ਬਹੁਤ ਵੱਡਾ ਕੌਮ ਦਾ, ਪੰਥ ਦਾ, ਪੰਜਾਬ ਦਾ ਨੁਕਸਾਨ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।